ਥੱਲੇ ਪੱਦ ਨਿਕਲਦਾ ਦੇਖੀ।
ਤਿੰਨ। ਤਿੰਨ। ਥੱਲੇ ਨੂੰ ਆ ਪੂਰਾ।
ਓਏ ਹੈਲ ਨਾ। ਥੋੜਾ ਜਿਹਾ ਰੱਖ ਜਾਂਦੀ ਆ ਆਪਣੀ ਇੱਜ਼ਤ ਦਾ ਪਰਦਾ। ਧੋਖਾ ਕੁੜੀਆਂ ਨਾਲ ਵੀ ਹੋਇਆ ਹੁੰਦਾ, ਹਨਾ। ਕੁਛ ਕੁ ਬੰਦੇ ਇਦਾਂ ਦੇ ਆ ਜਿਹੜੇ ਬਾਹਰ ਜਾ ਕੇ ਮੁੱਕਰ ਗਏ ਕੁੜੀਆਂ ਨਾਲ ਵਿਆਹ ਕਰ। ਮਾੜਾ ਜਿਹਾ ਅਸੀਂ ਵੀ ਨਾ ਕਰੀਏ ਸ਼ਿਕਾਰ ਬੱਲਿਆ।
ਗੋਪੀ ਨਾ ਪੰਗਾ ਲਿਆ, ਤੈਨੂੰ ਪਤਾ ਆ ਉਹਦਾ।
You not touch me my ਏਦਾਂ ਓਏ।
ਉਹ ਕਹਿੰਦਾ ਪਹਿਲਾਂ ਇੱਕ ਵਾਰੀ ਮੇਰੇ ਨਾਲ।
ਸਾਲਿਆ ਸੰਗੀ ਸੁੱਕੀ ਘੱਟ ਹੋ ਜਾਂਦੇ।
ਮਾਰ ਗਏ। ਚੱਲ ਕਾਲੂ, ਚੱਲ ਕਾਲੂ। ਮੇਰੀ ਗੱਲ ਸੁਣ ਲਓ, Jagroop ਭਾਜੀ ਦੀ ਇੱਥੇ ਮਾਲਿਸ਼ ਤਰ੍ਹਾਂ ਹੀ ਕਰਾਉਣੀ ਹੈ ਕਿ ਤੁਸੀਂ ਪਹਿਲਾਂ ਮੈਨੂੰ ਇਹ ਦੱਸੋ। ਹੋਰ ਨਾ ਤੁਸੀਂ ਮੈਨੂੰ ਇੱਥੇ ਟਕ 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 ਕੇ ਤੇਲ ਤੂਲ ਲਾਉਣ ਲਾਇਆ ਹੋਵੇ, ਭਾਈ ਨੂੰ ਬਿਠਾਓ ਏਦਾਂ ਐਨ ਪੂਰੀ ਚੰਪੀ ਮਸਾਜ ਕਰਨੀ ਹੋਵੇ। ਆ ਤੇਰੀ ਆਹ ਸਮਾਈਲ ਹੈ ਨਾ ਤੇਰੀ, ਦੇਖੀ ਉੱਥੋਂ ਪਾਰ ਜਾਂਦੀ। ਇਹ ਜਾਂਦੀਆਂ ਸਾਰੀਆਂ ਉੱਥੇ ਹੀ ਆ, ਸਾਡੇ ਵਾਲੀ ਵੀ ਉੱਥੇ ਹੀ ਬੇੜਾ ਬੈਠਾ, ਉੱਥੇ ਹੀ ਬੈਠਾ, ਉੱਥੋਂ ਹੀ ਗਾਂਹ ਡੋਂਕੀ ਡੂੰਕੀ ਲਾ ਕੇ ਕਿਤੇ ਗਈਆਂ। ਇਹ ਯਾਰ ਔਖਾ, ਸੱਚੀ ਗੱਲ ਆ ਯਾਰ। ਮੈਨੂੰ ਤਾਂ ਮੇਰੇ ਨਾਲ ਦਿਆਂ ਨੂੰ ਪਤਾ ਅਸੀਂ ਤਾਂ ਕੀ ਕੀ ਕਰ ਛੱਡਿਆ ਸੀ ਪਤੰਦਰਾ। ਇੱਧਰ ਦੇਖਦਾ, ਇੱਧਰ ਬਚਪਨ ਵਾਲਾ ਪਿਆਰ ਅੜਿਆ, ਭੁੱਲਿਆ ਭੁਲਾਇਆ ਨਹੀਂ ਜਾਂਦੇ। ਮੈਂ ਕਿਹਾ ਯਾਰ ਹੱਸਦੇ ਆ। ਇਹਨੂੰ ਮੈਂ ਦੱਸਿਆ ਵੀ ਸੀ, ਬਚਪਨ ਵਾਲਾ ਪਿਆਰ ਛੱਡ, ਇਹਨੂੰ ਮੈਂ ਦੱਸਿਆ ਵੀ, ਮੈਂ ਕਿਹਾ ਅਗਲੀ ਨੂੰ ਪਤਾ ਕੀ ਚੱਕਰ ਆ, ਐਂਡ ਤੇ ਆ ਕੇ ਅਖੀਰੀ ਇਹ ਨਹੀਂ, ਚਲੋ ਮੁੰਡੇ ਵੀ ਕਈ ਗਲਤ ਹੁੰਦੇ ਆ, ਪਰ ਜਿਹਦੇ ਨਾਲ ਕਹਿੰਦੇ ਹੁੰਦੇ ਜਾਂ ਤਾਂ ਰਾਹ ਪਿਆ ਜਾਣ ਜਾਂ ਵਾਹ ਪਿਆ, ਜਿਹਦਾ ਵਾਹ ਪੈ ਗਿਆ ਸੀ ਅਗਲੀ ਪਤਾ ਕੀ ਕਹਿੰਦੇ, ਪਹਿਲਾਂ ਤਾਂ ਬੜਾ ਜਾਨ ਮੈਂ ਤੁਹਾਡੇ ਪਿੱਛੇ ਖੂਹ 'ਚ ਛਾਲ ਮਾਰ ਦੂੰ, ਜਾਨ ਮੈਂ ਤੁਹਾਡੇ ਪਿੱਛੇ ਆਹ ਕਰ ਦੂੰ, ਜਾਨ। ਇਹ ਜਿੱਦਣ ਯਾਰ ਹੁਣੀ ਕਹਿ ਦਿੰਦੇ ਜਾਨ ਚਲੋ ਚੱਲੀਏ ਹਮ ਏਕ ਹੋ ਜਾਏ, ਫਿਰ ਉੱਦਣ ਜਾਂ ਮੁੰਡਾ ਮੁੱਕਰਦਾ ਜਾਂ ਕੁੜੀ ਮੁੱਕਰਦੀ, ਇੰਨੀ ਮੇਰੇ ਲਿਖਾ। ਮੁੰਡਾ ਵੀ ਕਹਿ ਦਿੰਦਾ ਮੈਨੂੰ ਬਾਪੂ ਮਾਰ ਗਿਆ, ਮੇਰੇ ਬਾਪੂ ਦੀ ਯਾਰ ਜੁੱਤੀ ਬਹੁਤ ਅੱਗੇ, ਨਹੀਂ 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 ਨਹੀਂ, ਜਿੱਦਣ ਕੋਈ ਤਗੜਾ, ਪਰ ਕੁੜੀ ਕਹਿ ਦਿੰਦੀ ਹੈ ਕਿ ਮੈਨੂੰ ਮੇਰੇ ਪਿਓ ਦੀ ਪੱਗ ਮਾਰ ਕੇ ਜਾਂਦੀ ਵਾ। ਬਈ ਸੌਰੀ ਜਾਨ। ਜਾਨ ਪਤਾ ਕੀ ਕਹੂਗੀ, ਤੁਹਾਡੀ ਜ਼ਿੰਦਗੀ ਕਿੱਥੇ ਰੁਕੀ, ਕਿੱਥੇ ਕੀ ਸਾਰੀ ਤਾਂ ਜ਼ਿੰਦਗੀ ਤੇਰੇ ਤੇ ਲੁਟਾ ਦਿੱਤੀ, ਹੁਣ ਤੂੰ ਅਖੀਰੀ ਆ ਕੇ ਕਹਿੰਦੀ ਜ਼ਿੰਦਗੀ ਕਿੱਥੇ ਰੁਕ ਗਈ ਯਾਰ।
ਮੈਂ ਤਾਂ ਉਹਨੂੰ ਕਿਹਾ ਸੀ।
ਮੈਂ ਕਿਹਾ ਯਾਰ ਪਤਾ ਕੀ ਚੱਕਰ ਆ, ਇਹ ਪਰਮਾਤਮਾ ਨੇ ਬਣਾਇਆ ਵੈਦ, ਠੀਕ ਹੈ, ਚਾਹੇ ਮੁੰਡਾ ਹੈ ਚਾਹੇ ਕੁੜੀ ਹੈ, ਦੋਨੇ ਹੀ ਅੱਜ ਦੇ ਸਮੇਂ ਦੇ ਵਿੱਚ ਇੱਕ ਬਰਾਬਰ ਆ, ਹਨਾ। ਜੇ ਮੰਨ ਲਾ ਆਪਾਂ ਕੁੜੀ ਨੂੰ ਕਿਸੇ ਪਿੱਛੇ, ਕੁੜੀ ਖੁੱਲ ਕੇ ਤਾਂ ਨਹੀਂ ਦੱਸਦੀ ਕਿਉਂਕਿ ਉਹ ਥੋੜਾ ਜਿਹਾ ਰੱਖ ਜਾਂਦੀ ਆ ਆਪਣੀ ਇੱਜ਼ਤ ਦਾ ਪਰਦਾ। ਧੋਖਾ ਕੁੜੀਆਂ ਨਾਲ ਵੀ ਹੋਇਆ ਹੁੰਦਾ, ਹਨਾ। ਕੁਛ ਕੁ ਬੰਦੇ ਇਦਾਂ ਦੇ ਆ ਜਿਹੜੇ ਬਾਹਰ ਜਾ ਕੇ ਮੁੱਕਰ ਗਏ ਕੁੜੀਆਂ ਨਾਲ ਵਿਆਹ ਕਰਾ ਕੇ। ਕੱਲੀਆਂ ਕੁੜੀਆਂ ਨਹੀਂ ਮੁੱਕਰੀਆਂ, ਮੁੰਡੇ ਵੀ ਮੁੱਕਰੇ ਆ। ਪਰ ਆਪਾਂ ਮੁੰਡੇ ਇਹ ਆਪਣੀ ਇਹ ਸੱਚਾਈ ਆ ਕਿ ਅਸੀਂ ਖੁੱਲ ਕੇ ਗੱਲ ਕਰ ਸਕਦੇ ਕਿ ਸਾਡੇ ਨਾਲ ਆਹ ਕੁਛ ਹੋਇਆ ਜ਼ਿੰਦਗੀ ਦਾ, ਇਹ ਆ ਗੱਲ।
ਭਾਜੀ ਇੰਨੀਆਂ ਸੀਰੀਅਸ ਗੱਲਾਂ, ਮੁੰਡਾ ਰਵਾਤਾ ਸਾਡਾ ਯਾਰ।
ਓ ਯਾਰ ਮੇਰੀ ਗੱਲ ਸੁਣ ਲੈ, ਡਬਲ ਜੂ ਤੂੰ ਰੋਲ ਆ ਮੇਰਾ ਭਰਾ, ਮੇਲ ਰੋਲ ਆ ਤੇਰਾ ਸੀਰੀ ਦੇ ਵਿੱਚ।
ਕਹੋ ਯਾਰ, ਤੂੰ ਯਾਰ ਉਹਨੂੰ ਉੱਤੇ ਡਰਾ ਦੇਣਾ ਆ।
ਓਏ।
ਮੇਰਾ ਥੋੜਾ ਸ਼ੇਅਰ ਮਾਰਕੀਟ ਦੇ ਵਿੱਚ ਜਿੱਦਣ ਤੂੰ ਹਨਾ ਕਰੋੜ ਰੁਪਈਆ ਜੋ ਬਣ ਗਿਆ, ਠੀਕ ਹੈ, ਭਾਜੀ ਦੇ ਵਿਆਹ ਦੇ ਮੂਹਰੇ ਪੈਸੇ ਸੁੱਟਦੇ ਟਾਈਮ ਨਹੀਂ ਹੋਣਾ।
ਆ ਭਾਈ ਦਾ ਵਿਆਹ ਕਰਨਾ ਆਪਾਂ ਹੁਣ। ਭਾਈ
ਆਲਾ ਹੋਇਆ ਦੋ ਨਿਆਣੇ ਹੋਇਆ ਭਾਈ ਕੁਆਰਾ।
ਨਹੀਂ ਹੋਇਆ, ਕੁਆਰਾ ਆ।
ਦੇਖਿਆ ਸਾਡੀ ਬਣਦੀ ਛੜਿਆ ਲਾਇਆ, ਦੇਖਿਆ ਜਗਰੂਪ ਭਾਜੀ ਸਾਡੀ ਬਣਦੀ ਛੜਿਆ ਲਾਇਆ। ਅਸੀਂ ਮਿਸਤਰੀ ਛੜੇ ਲਾਏ, ਗੱਡੀ ਦਾ ਕੰਮ ਕਰਾਉਣਾ ਸੀ ਛੜੇ ਲਾਏ, ਖਾਦ ਪਾਉਣ ਵੀ ਮੈਂ ਛੜੇ ਲਾਏ ਸੀਗੇ।
ਅੱਜ ਸ਼ੂਟ ਕਰਨਾ ਉਹ ਵੀ ਛੜੀ ਨੇ।
ਆ ਵੀ ਛੜਾ ਜਾ ਦੇ, ਇਹਨਾਂ ਦੀਆਂ ਬੂਥੀਆਂ ਦੇਖੋ ਛੜੇ A to Z। ਨਾਲ ਸਾਡਾ ਭਰਾ ਛੜਾ ਸਾਨੂੰ ਟੱਕਰ ਗਿਆ, ਛੜਿਆਂ ਨੂੰ ਛੜੇ ਟੱਕਰੇ। ਉਧਰ ਦੇਖ ਜਿਨ੍ਹਾਂ ਦੀ ਬੋਲ, ਤੂੰ ਮੁਝਸੇ ਪਿਆਰ ਕਰਤੀ ਹੈ ਕਿ ਨਹੀਂ ਕਰਤੀ? ਇੱਧਰ ਇੰਨੀ ਸੀਰੀਅਸ ਕੰਡੀਸ਼ਨ ਚੱਲ ਰਹੀ ਹੈ। ਅਗਰ ਮੇਰੀ ਗੱਲ ਸੁਣੋ, ਆਪਕੀ ਮੈਰਿਜ हुई है ਸਰ? ਆਪਕੀ ਮੈਰਿਜ हुई है?
ਨਹੀਂ।
ਅੱਪਾ ਠੀਕ ਆ। ਆ ਘੈਂਟ ਆ, ਆ ਘੈਂਟ ਆ।
ਰੀਜਨ ਪੁੱਛੋ, ਰੀਜਨ ਪੁੱਛੋ, ਰੀਜਨ।
ਰੀਜਨ ਮਿਲਦੀ ਨਹੀਂ। ਸਾਡੀ ਉਮਰ ਦੀਆਂ ਤਾਂ 95 ਬੋਰਨ ਤਾਂ ਕੈਨੇਡਾ 'ਚ PR ਲੈ ਕੇ ਬੈਠੀ ਆ, ਸਾਡੇ ਕਿੱਥੋਂ ਆਉਣੇ ਆ? ਸਾਡੇ ਗਏ ਆ ਇਹ। ਕਿਉਂ ਭਾਜੀ 2000 ਆ, ਉਹਨੂੰ ਸਾਡਾ ਦਿਲ ਨਹੀਂ ਕਰਦਾ ਕਰੋੜ ਨੂੰ ਆ ਨਾ, ਠੀਕ ਨਹੀਂ ਯਾਰ। ਅਸੀਂ ਐਡੇ ਤੇ ਉਹ ਹਲੇ ਨਿਆਣੀਆਂ ਹੀ ਯਾਰ। ਗੱਲ ਇਹ ਆ ਤਾਰ ਹੀ ਰਿਸ਼ਤੇ ਹੁੰਦੇ।
ਆ ਦੇਖੋ।
ਨਹੀਂ ਨਹੀਂ, ਮੈਨੂੰ ਪਤਾ ਸ਼ੇਅਰ ਮਾਰਕੀਟ ਦਾ ਤੂੰ ਆ ਕਾਨਾ ਟਿਕ ਟਿਕ ਟਿਕ, ਕਿੰਨੇ ਬਚੇ ਕਿੰਨੇ ਗਏ।
ਉਹ ਨਹੀਂ ਮੜਿਆ।
ਲੈ ਫੜੋ, ਲੈ ਲੈ। ਅਗਲਾ ਰੋਲ ਤੈਨੂੰ ਸੁਪਰ ਮਾਰੀਓ ਚ ਮਿਲਣਾ। ਉਹ ਜਿਹੜਾ ਕਰਦੇ ਨਾ ਡੜੂੰ ਡੜੂੰ ਗੋਭੀ ਜੇ ਖਾ ਕੇ ਸ਼ਾਇਦ ਤੇਰਾ ਪਾਈਆ ਭਾਰ ਤਾਂ ਚੱਲ ਕੀ ਘਟਣਾ, ਤੇਰੀ ਹਾਈਟ ਹੀ ਵੱਧ ਜਾਵੇ ਜੇ ਗੋਭੀ ਗੋਭੀ ਖਾ ਕੇ। ਉਹ ਸੁਪਰ ਮਾਰੀਓ ਚ ਵੱਧ ਸਕਦੀ ਹੈ, ਰੀਅਲ ਲਾਈਫ ਚ ਵੀ ਵਧੂਗੀ। ਮੇਰੀ ਗੱਲ ਸੁਣ ਲਾ, ਨਵਾਂ ਨਵਾਂ ਦਿਲ ਟੁੱਟਿਆ ਸ਼ੋਰ ਦਾ, ਇਹਦੇ ਪੂਰੇ ਕੁੜੀਆਂ ਦੀਆਂ ਗੱਲਾਂ ਨਾ ਕਰ, ਮੈਂ ਤੈਨੂੰ ਇੰਨਾ ਦੱਸ ਦਿੱਤਾ, ਠੀਕ ਹੈ?
ਨਾ ਨਾ ਭਰਾ।
ਉਹੀ ਗੱਲ ਨਾ ਹੋਵੇ, ਮੈਂ ਤੈਨੂੰ ਇਹਨਾਂ ਦੱਸਦਾ ਤਾਂ ਜੇ ਉਹਦੇ ਦਰਦ ਛੱਡ ਗਿਆ ਨਾ, ਸਾਡੀਆਂ ਤਾਂ ਇੱਧਰ ਟੇਪਾਂ ਹੀ ਖੁੱਲ ਜਾਣੀਆਂ, ਸਾਨੂੰ ਨਾ ਛੇੜਿਓ। ਸਹੀ ਗੱਲ ਹੈ, ਇਹ ਮਹਿਫਲ ਹੁੰਦੀ ਆ, ਮਹਿਫਲ 'ਚ ਜੇ ਬਹਿਣਾ ਹੈ ਨਾ ਮਿੱਤਰਾ, ਜਾਂ ਤੂੰ ਵੀ ਆਪਣੇ ਵਾਲੀ ਦਾ ਜਵਾਬ ਦੇ ਦੇ, ਤੂੰ ਕਹ ਮੈਨੂੰ ਤੂੰ ਧੋਖਾ ਦੇ ਦੇ। ਮਹਿਫਲ 'ਚ ਬਹਿਣ ਲੱਗਾ ਮੈਂ, ਮਹਿਫਲ 'ਚ ਬਹਿਣ ਲੱਗਾ। ਓਹੋ ਹੇ ਪ੍ਰਮਾਤਮਾ, ਸਾਰਿਆਂ ਦੇ ਪਿਆਰ ਸਫਲ ਹੋਣ, ਵਿਆਹ ਹੋਣ, ਪੰਜ ਸੱਤ ਨਿਆਣੇ ਹੋਣ। ਨਹੀਂ ਸਹੀ ਗੱਲ ਆ, ਸਹੀ ਗੱਲ ਆ। ਆਪਾਂ ਪ੍ਰਾਈਵੇਟ ਸਕੂਲ ਬੰਦ ਕਰ ਦੇਣੇ ਆ, ਆਪਾਂ ਸਰਕਾਰੀ ਜਿੰਦਾਬਾਦ ਸਕੂਲ ਰੱਖਣੇ ਆ। ਤਾਂ ਆਪ ਸਾਡੇ ਵਰਗੇ ਨੇ ਸਰਕਾਰੀਆਂ ਲਾਉਣੇ, ਪ੍ਰਾਈਵੇਟ ਤਾਂ ਉਹ ਆ ਜਿਨ੍ਹਾਂ ਦੇ ਬਾਹਰ ਬੂਰ ਜਾਂਦੇ ਆ, ਆਵੇ ਅਗਲੇ ਪ੍ਰਾਈਵੇਟ ਲਾ ਦਿੰਦੇ ਆ।
3.5 ਲੱਖ ਬਾਈ ਨੇ ਵੀ ਲਾਏ ਆਈਲਟਸ ਤੇ।
ਉਹ ਨਹੀਂ
ਕੁੜੀ ਪਿੱਛੇ
ਹੋਰ।
ਜਿਹੜਾ ਸਾਡੇ ਤਾਂ ਉੱਤੇ ਲਾਇਆ, ਇੱਥੇ ਕੋਈ ਕੰਮਕਾਰ ਖੋਲਦਾ ਭਰਾ ਮੇਰੇ, ਦੋ ਮੱਝਾਂ ਪਾਉਂਦਾ, ਠੀਕ ਨੀ?
ਐ ਬਈ ਮੱਝਾਂ ਨੇ
50,000 ਦੀ ਤੇਰੀ ਤੂੜੀ ਨਹੀਂ ਸੀ ਮੁੱਕਣੀ, ਹੈਨਾ?
ਨਾ ਬੋਲਣਾ।
15,000 ਨੂੰ ਖੇਤ ਮਿਲ ਜਾਣਾ ਸੀ ਹਾਲੇ ਤੇ, ਆਰਾਮ ਨਾਲ ਦੁੱਧ ਪਾਉਂਦਾ, ਢੋਲੇ ਦੀਆਂ ਗਾਉਂਦਾ, ਇੱਕ ਲਿਆਂ ਦਾ ਵਿਚਾਰੀ ਸਾਡੇ ਵਰਗੀ ਸਾਰੀ ਦਿਹਾੜੀ ਕੰਮ ਕਰਦੀ ਗੋਹੇ ਕੂੜੇ 'ਚ, ਆਰਾਮ ਨਾਲ ਸ਼ਾਮ ਨੂੰ ਮੱਕੀ ਦੀ ਰੋਟੀ ਲਾ ਕੇ ਇਕੱਠੇ ਹੀ ਜਾਣੇ ਪੂਰੇ ਐਨ ਨਜ਼ਾਰੇ ਲੈਂਦੇ। ਲਾ ਦਿਓ ਜਿੱਦਾਂ ਲਾਉਣਾ ਆ।
ਇਹੀ ਲਿਆਉਣਾ। ਮੇਰੀ ਗੱਲ ਸੁਣ ਲੈ, ਇੱਥੇ ਪ੍ਰੀਟੀ ਜੈਂਟਾ ਨਹੀਂ ਆਉਣ ਲੱਗੀ ਹੈ ਕਿ ਜਿੰਨੇ ਤੁਸੀਂ ਖੁਸ਼ ਹੁੰਦੇ ਆ। ਆ ਸਾਡੀਆਂ ਹੀ ਬੂਥੀਆਂ ਦੇਖਣੀਆਂ ਤੁਸੀਂ। ਇੱਕ ਔਰ ਲੈ ਕਰਾਓ। ਪ੍ਰੀਟੀ ਜੈਂਟਾ ਆਇਆ ਨਹੀਂ, ਤੁਸੀਂ ਤਾਂ ਮਗਰ ਹੀ ਮਗਰ ਰਹਿਣਾ ਸੀ। ਇੱਧਰ ਦਾ ਕਰੋੜ ਰੁਪਈਆ ਐਤਕੀ ਵੱਟ ਤੇ ਹੀ ਪਿਆ ਸ਼ੇਅਰ ਮਾਰਕੀਟ 'ਚ। ਕੋਈ ਨਹੀਂ ਪੁੱਤ, ਸੀਰੀਜ਼ ਲੈਣਾ ਤੇਰੇ ਤੋਂ ਵੀ। ਲੈ ਬਈ, ਕਿਹੜਾ ਹੋਟਲ ਆ ਭਾਜੀ ਇਹ?
Hotel Miracle Resort, Banga Road, Phagwara.
ਹਾਂ, ਅਮਰੀਕਨ ਸਲੌਟ ਆ ਇਹ, ਬੰਗਾ ਰੋਡ ਫਗਵਾੜਾ। ਜਦੋਂ ਵੀ ਆਉਣਾ ਮੇਰਾ ਭਰਾ, ਵਿਜ਼ਿਟ ਕਰਨਾ ਕਿਸੇ ਨੇ ਜ਼ਰੂਰ ਆਏ। ਭਾਜੀ ਹੁਣੀ ਦਿਲਦਾਰ ਬੰਦੇ ਆ, ਦਿਲ ਦੇ ਖੁੱਲੇ ਬੰਦੇ ਆ। ਆਪਣਾ ਨਾਂ ਲੈ ਦਿਓ, ਡਿਸਕਾਊਂਟ ਵੀ ਦੇ ਦਵਾਂਗੇ। ਦੋਰਾਹੇ ਵਾਲੇ ਰਾਤ ਦੇ ਹੀ ਇੱਥੇ ਆਏ ਆ, ਇਹਨਾਂ ਨੂੰ ਪੂਰੇ ਤਾਮਾ ਜਾਂ ਮੈਂ ਇਹਨਾਂ ਨੇ ਫਿੱਟ ਕਰਕੇ ਦਿੱਤਾ ਸੀ। ਬਸ ਇੱਕ ਉਹੀ ਰਹਿ ਗਿਆ ਸੀ। ਆ ਕੋ ਸਾਹਿਬ ਨੇ ਤੇ ਉਹਦੇ ਤੋਂ ਬਾਜਾ ਸਿੱਖਿਆ ਜਾਂ ਰੰਬੇ ਬਣਾਉਣੇ ਸਿੱਖਿਆ?
ਇਹ ਤਾਂ ਕਰ ਲੈਂਦੇ ਪਲੇਸ ਅਪ, ਕੋਈ
ਭਾਈ ਬਹਿ ਕੇ ਦੇਖਿਓ। ਉਹਦਾ ਯਾਰ ਕੁਰਸੀਆਂ 'ਚ ਭਰਜਾਈ ਦੀ। ਹਟ ਜਾ ਮੇਰਾ ਭਰਾ ਹੁਣ। ਤੇ ਸੰਗ ਨਹੀਂ ਉਹਦੀ ਯਾਰ, ਇਦਾਂ ਦੇ ਦੀ ਵੀ ਸਹੇਲੀ ਹੈਗੀ ਆ। ਮੇਰੀ ਗੱਲ ਸੁਣ ਲਾ, ਉਹ ਇਹ ਕੌਣ?
ਭਰਾ ਵਾ, ਇਹਦਾ ਜਨਮ ਦਿਨ ਆ ਇਹਦਾ।
ਛੋਟਾ ਛੋਟਾ ਬੱਲੇ, ਮਾਈ ਗੋਡ, ਫੋਟੋ ਕਾਪੀ ਹੈ ਇੱਕ, ਦਸਤਾਰ ਬੰਨੀ ਆ ਸਿਰ ਤੇ ਉਹਨੇ, ਨਹੀਂ ਤਾਂ ਐ ਸੇਵੇਂ ਲੱਗੋ। ਇੱਕੇ ਪਾਸਪੋਰਟ ਤੇ ਘੁੰਮ ਘੁੰਮ ਆਉਂਦੇ ਹੁੰਦੇ ਕਿਤੇ ਨਾ ਕਿਤੇ।
ਇਹ ਗਿਆ ਹੋਇਆ ਬਾਹਰ।
ਵਧੀਆ ਵਧੀਆ ਭਾਜੀ, ਕਿੱਧਰ? ਉਹ ਬੋਲੇ ਸ਼ੇਖ ਨਾ ਜਾਵਾਸ਼, ਚੱਕ ਦੇ ਆਪਣਾ ਹੀ ਆ ਟਰਾਲਾ। ਪਿੰਡ ਸਟੇਟਸ ਪਾ ਦਿਆ ਕਰੋ, ਜੱਟ ਦੇ ਟਰਾਲੇ ਬਣ ਗਏ ਇੱਧਰ ਬਸ। ਉੱਥੇ ਸਾਊਦੀ ਅਰਬ ਕਿਹੜਾ ਲੱਖ ਦੀ ਟਿਕਟ ਲਾ ਕੇ ਜਾਂਦਾ, ਠੀਕ ਨਹੀਂ? ਖਿੱਚ ਕੇ ਰੱਖੋ ਕੰਮ ਨੂੰ ਝੋਟਿਓ।
ਉਹ ਠੀਕ ਆ।
ਇੱਧਰ ਦਿਲ ਟੁੱਟਿਆ, ਇੱਧਰ ਦਿਲ ਟੁੱਟਿਆ, ਇੱਧਰ ਵੀ ਟੁੱਟਿਆ, ਇੱਧਰ ਆਪਣੀ ਸ਼ੇਅਰ ਮਾਰਕੀਟ ਦੀ ਪਈ ਆ। ਸਾਰੀ ਦੁਨੀਆ ਜਿੱਥੇ ਮਰਜ਼ੀ ਜਾਵੇ, ਸਾਡਾ ਸ਼ੇਅਰ ਮਾਰਕੀਟ ਉੱਪਰ ਜਾਵੇ, ਜੋ ਮਰਜ਼ੀ ਹੋਵੇ, ਹਨਾ।
ਤੁਸੀਂ ਕਿਸ ਤੋਂ ਕੀ ਲੈਣਾ?
ਨਹੀਂ ਖਾ ਲਓ ਭਾਈ, ਇੰਨਾ ਨਾ ਕਰ ਮੇਰਾ ਭਰਾ, ਇੰਨੇ ਦਰਦ, ਇੰਨਾ ਡੀਪਲੀ ਨਹੀਂ ਜਾਣਾ, ਛੱਡ ਛੱਡ।
ਤੂੰ ਕੁਛ ਖਾਣਾ?
ਮੈਂ ਤਾਂ ਕਰੋਨਾ ਦਾ ਮਰੀਜ਼ ਕੱਢ ਲਿਆ ਵਾ ਅੰਦਰੋਂ, ਤੂੰ ਆਪਣਾ ਭਰਾ ਆ। ਹੁਣ ਮੇਰੀ ਗੱਲ ਸੁਣ ਲਓ, ਆ ਥੋੜੇ ਥੋੜੇ ਮੁਖੜੇ ਆ, ਜੇ ਕੋਈ ਹੱਸਿਆ ਫੇਰ ਦੇਖ ਲਿਓ, ਠੀਕ ਹੈ। ਮੈਂ ਪਹਿਲੀ be serious, be quiet. Serious ਤਾਂ ਹੋਣਾ ਹੀ ਨਹੀਂ, ਹੱਸਣਾ ਆ ਤੁਸੀਂ ਪੂਰੀ ਹੱਥ ਕਰ ਲਈ ਆ। ਪਹਿਲਾਂ ਮੈਨੂੰ ਦੱਸੋ ਇਹਨਾਂ ਲਈ ਸਾਰਿਆਂ ਲਈ ਝੋਟਿਆਂ ਲਈ।
ਇਹਨੇ ਕੱਲੇ ਨੇ ਬੀ ਸੀਰੀਅਸ ਕਿਹਾ, ਇਹਨੇ 3.5 ਲੱਖ ਲਾਇਆ ਨਾ ਆਈਲੈਟਸ ਤੇ, ਲੱਗ ਗਿਆ ਪਤਾ।
ਭਾਈ ਤੁਸੀਂ ਚਾਹ ਜਾਂ ਚੂ? ਕਾਫੀ? ਕਾਫੀ ਪੀਣੀ ਆ ਭਾਜੀ ਹੁਣ, ਜਗਰੂਪ ਭਾਜੀ ਹੁਣ ਕਾਫੀ ਪੀਊਗੇ। ਮੇਰੀ ਗੱਲ ਸੁਣ ਲਓ, ਕੁਆਂਟੀਟੀ ਤੁਸੀਂ ਕੀ ਪੀਣਾ?
ਇਹਦਾ ਸ਼ੇਰ ਸੁਣੋ ਜੀ, ਲਿਖਾਰੀ ਲਿਖਾਰੀ ਹੈ ਜੀ, ਲਿਖਾਰੀ।
ਸੁਣਾਓ ਭਾਈ, ਲਿਖਾਇਓ। ਅਲੇ ਨੇ ਤੁਸੀਂ ਸ਼ੇਰ ਸੁਣਾਓ, ਮੈਂ ਸੁਣਾ, ਸੁਣਾਓ। ਬਿਸਕੀ ਗੋਲੀ ਲਓ, ਖਿੱਚ ਕੇ ਦੂਰ ਕਰੋ। ਲੈ ਸੁਣਾਓ। ਮੇਰੀ ਗੱਲ ਸੁਣ ਲੈ, ਜੇ ਸਾਈਡ ਸੁਣਾਇਆ ਮੁੰਡਾ ਰੋ ਪਿਆ ਮੈਂ।
ਸਾਈਡ ਆ ਯਾਰ।
ਉਹ ਰਹਿਣ ਦੇ, ਰਹਿਣ ਦੇ। ਮੇਰੀ ਗੱਲ ਸੁਣ ਲੈ ਜਗਰੂ, ਚਾਹੇ ਮੈਨੂੰ ਹਨਾ ਕਿਸੇ ਨੂੰ ਕੰਟੈਂਟ ਬਣਾ ਕੇ ਮੈਨੂੰ ਅਗਲੀ ਨੂੰ ਕਹਿਣਾ ਪਵੇ ਤੈਨੂੰ ਫੁੱਲ ਦੇ ਕੇ ਜਾ, ਤੈਨੂੰ ਦਵਾਉਣਾ ਹੀ ਆ। ਓਏ ਹੋਏ, ਅੱਜ ਤੇਰੇ ਸਦਕੇ।
ਇੱਕ ਲੈਂਪ ਹੈ ਜੀ ਆਪਣੇ ਕੋਲ? ਲੈਂਪ ਕਿਹੜਾ ਭਾਜੀ?
ਉਦਾਂ ਹੀ ਜਿਹੜਾ
ਟੇਬਲ ਲੈਂਪ ਨਹੀਂ ਹੈ।
ਰੂਮ ਚੋਂ ਕੱਢ ਲਿਓ। ਸੁਣਾਓ।
ਸਾਈਡ ਆ ਬਾਈ, ਹੋਰ ਨਾ ਕਿਤੇ।
ਤੂੰ ਹੌਲੀ ਦੇਣੀ ਸੁਣਾਏ ਜ਼ਰੂਰੀ, ਉਹ ਤਾਂ ਕਦਾ ਹੀ ਜਾ ਕੇ ਕਿਹੜਾ।
ਕੰਨ ਚ, ਕੰਨ ਚ।
ਇੱਧਰ ਹੀ ਆ ਜਾ, ਉਧਰ ਲੇਡੀਜ਼ ਖੜੇ ਨੇ, ਇੱਧਰ ਹੀ ਆ ਜਾ। ਸੁਣਾ ਦੇ, ਸੁਣਾ ਦੇ, ਸੁਣਾ ਦੇ, ਇੱਕ ਸੁਣਾ, ਇੱਥੇ ਸੁਣਾ, ਇੱਥੇ, ਇੱਥੇ ਸ਼ਗਨਾਂ ਵਾਲੇ ਕੋ। ਚਲੋ ਸੁਣਾਓ।
ਐਂ ਕਰ।
ਹਾਂ ਸੁਣਾਓ, ਸ਼ੇਰ ਸੁਣਾਓ।
ਕਹਿੰਦਾ ਪਿਆਰ ਵਾਲੀ ਜੰਗ ਤਾਂ ਅਸੀਂ ਵੀ ਲੜੀ ਸੀ।
ਅੱਛਾ ਜੀ।
ਪਿਆਰ ਵਾਲੀ ਜੰਗ ਅਸੀਂ ਵੀ ਲੜੇ ਸੀ, ਆਖਰ ਨੂੰ ਜਿੱਤ ਕੇ ਹਾਰ ਗਏ।
ਹਾਂ।
ਹੁਣ ਨੂੰ ਤਾਂ ਕੋਈ ਸਾਡੇ ਵੀ ਸੱਜਣ ਪਿਆਰਾ ਹੋਣਾ ਸੀ, ਬਸ ਰੌਲੇ ਜਾਤਾਂ ਦੇ ਮਾਰ ਗਏ।
ਚੱਲ
ਚੱਲ ਕਾਲੂ, ਚੱਲ ਕਾਲੂ, ਮੇਰੀ ਗੱਲ ਸੁਣ ਲਾ।
ਮੇਰਾ ਭਰਾ
ਓਏ
ਮੇਰੀ ਗੱਲ ਸੁਣ, ਇੱਜ਼ਤ ਕਰਦੇ ਤੇਰੀ ਮੁੱਛ ਦੀ, ਜੇ ਕਲਮ ਦੀ
ਦਸਤਾਰ ਦੀ ਵੀ।
ਦਸਤਾਰ ਦੀ ਤਾਂ ਸਭ ਤੋਂ ਜ਼ਿਆਦਾ, ਜੇ ਕਲਮ ਦੀ ਬੇਇੱਜ਼ਤੀ ਕੀਤੀ ਹੈ ਨਾ, ਆਹ ਸਾਰੀ ਸਾਲ ਇੱਥੇ ਪੋਚੇ ਲਾਉਂਦਾ ਰਹੂੰਗਾ ਜੇ ਆਹ ਸ਼ੇਰ ਦੁਬਾਰਾ ਗਾਇਆ।
ਠੀਕ ਆ ਭਾਜੀ। ਮਾੜਾ ਹੀ ਵੀਰ।
ਉਹ ਮੇਰੇ ਗੱਲ ਇਹਦੇ ਵਿੱਚ ਚੰਗਾ ਕੀ ਸੀ? ਚੰਗਾ ਇਹ ਉਧਰ ਸੀਮ ਨਹੀਂ ਹੋਈ, ਜੇ ਜਾਵੇ ਸਾਈਡ ਕਹਿੰਦਾ ਸਾਈਡ ਬਹੁਤ ਸਾਈਡ ਤੇ ਹੋ ਕੇ ਗੋਲਾ, ਉਧਰ ਸੀਮ ਨਹੀਂ ਹੋਈ।
ਇਹ ਸ਼ੇਰ ਸੀ ਜਾਂ ਧਮਕੀ ਸੀ?
ਹਾਂ।
ਕਹਿੰਦਾ
ਮੇਰੇ ਗੱਲ ਸੁਣ ਲਾ Jagroop Paji, 10 ਦਿਨਾਂ ਦੇ ਪੱਠੇ ਪੁੱਠੇ ਵੱਢਿਆ, ਘਰੇ ਕਹਿ ਦੇ ਤੂੰ ਮੈਂ 10 ਦਿਨ ਆਉਣਾ ਨਹੀਂ, ਜਿੱਦੇ ਤੱਕ ਤੂੰ ਕਹਿ ਬਾਤ ਇਧਰੋਂ ਅੰਦਰੋਂ ਤੋਂ ਮੇਰੇ ਨਾ ਇਹਨਾਂ ਨੇ ਮੈਨੂੰ ਤੁਹਾਨੂੰ ਨਵੀਂ ਜ਼ਿੰਦਗੀ ਦੇ ਵਿੱਚ ਭਰਪੂਰ ਕਰਕੇ ਭੇਜ ਦੇਣਾ ਆ।
ਮੈਂ ਹੈਗਾ ਗੋਪੀ ਉਹਨਾਂ ਨਾਲ
ਦੇਖੀ ਐ ਤੂੰ ਟੈਨਸ਼ਨ ਨਾ ਲੈ। ਮੈਂ ਵੀ ਏਦਾਂ ਹੀ ਯਾਰ ਬੈਠਾ ਬੈਠਾ ਰੋ ਪੈਂਦਾ ਹੁੰਦਾ ਸੀ। ਓਏ ਹੋਏ।
ਰੋਕ ਨਾ।
ਸਾਲਾ ਸਾਡੇ ਤਾਂ ਜ਼ਖਮ ਹੀ ਅੱਲੇ ਆ।
ਆਪਾਂ ਰੱਖਣਾ ਥੋੜਾ ਜਿਹਾ ਫਨੀ, ਥੋੜਾ ਜਿਹਾ ਸੈਡ।
ਕੀ? ਹਾਂ ਹਾਂ ਠੀਕ ਹੈ।
ਆਪਾਂ ਇਹਨੂੰ ਵੀ ਪੁੱਛਣਾ ਵੀ ਤੂੰ ਵੀ ਆਪਣੀ ਜ਼ਿੰਦਗੀ ਦਾ ਕੁਝ ਦੱਸ ਸਾਨੂੰ।
ਸਾਡੇ ਤਾਂ ਕਿੱਸੇ ਸੱਜਣਾ ਬਹੁਤ ਡੂੰਘੇ ਆ, ਪੜ੍ਹਦਿਆਂ ਹੋਇਆਂ ਰਾਤ ਲੱਗ ਜਾਣੀ ਐ। ਜਿਹਦੇ ਲਈ ਗਾਉਣਾ ਆ ਉਹਦੀ ਜਾਨ ਨਿਕਲ ਜਾਣੀ ਏ।
ਫੋਰਨ ਨੂੰ ਸ਼ੇਅਰ ਮਾਰਕੀਟ 'ਚ ਲਈਏ। ਹਾਂ।
ਬਸ ਜੁੱਤ ਵੱਜਣੋਂ ਘਰੋਂ ਰਹਿ ਗਿਆ। ਗਰੂਪ ਭਾਈ ਕੋਲ ਨਹੀਂ ਹੈਗਾ, ਜੇ ਹਿਸਾਬ ਦਾ ਮਾਹੌਲ ਲੱਗਦਾ ਮੈਨੂੰ ਕਹਿੰਦਾ ਇੱਕ ਇੱਕ ਲਿਟਲ ਬੈਲ ਟਕੀਲਾ ਜਿਹਾ ਲਾਉਣੇ ਪੈਣਾ। ਲਾਉਂਗੇ? ਹਾਂ ਦਾ ਯਾਰ, ਤੁਸੀਂ ਉਹੀ ਲੱਸੀਆਂ ਹੀ ਪੀਣੀਆਂ ਯਾਰ। ਭਾਈ ਦੱਸੋ ਭਾਈ ਯਾਰ, ਹੁਣ ਤੁਸੀਂ ਇਹਦਾ ਕੀ ਹੱਲ ਕਰੀਏ ਅਸੀਂ?
ਡਬਲ ਜੀ ਦੱਸੋ ਯਾਰ।
ਇਹਦੇ ਤੇ ਲਾ ਤਾ ਤੂੰ ਸਾਰਾ ਆਪਣਾ
ਇਹਦੇ ਤੇ ਕਰਨਾ ਪੈਣਾ। ਉਹ ਕਰ ਦਿੰਨੇ ਆ, ਬਾਅਦ ਚੋਂ ਕਰਦੇ ਆ। ਮੇਰੀ ਗੱਲ ਸੁਣ ਲੈ ਭਾਜੀ, ਦੇਖ, ਦਰਦ ਦਿਲੋਂ ਕੇ ਆਈ ਵੀ ਬਥੇਰਾ ਰੋਏ ਆ, ਸਾਰੀ ਉਮਰ ਸਾਲੀ ਰੋਂਦਿਆਂ ਦੀ ਲੰਘ ਗਈ ਆ, ਟਰਸਟ ਕਰਦੇ ਆ ਤੇ ਲੰਘ ਗਈ। ਪਰ ਟਰਸਟ ਪਤਾ ਇੱਦਾਂ ਕਿੱਦਾਂ ਟੁੱਟਿਆ? ਜਿੱਦਾਂ ਪੇਜ ਪਲਟਦਾ ਹੁੰਦਾ ਅਗਲਾ ਟਰਸਟ।
ਆ ਪੜ੍ਹ ਕੇ ਦੱਸ ਕੀ ਲਿਖਿਆ।
ਇਹ ਜਾਂਦਾ ਲੱਗਾ।
ਆ ਪੜ੍ਹ ਕੇ ਕੀ ਲਿਖਿਆ?
ਚੁੱਪ ਕਰ ਜਾ, ਜੇ ਇੰਨੇ ਪੜ੍ਹੇ ਲਿਖੇ ਹੁੰਦੇ ਹੁਣ ਨੂੰ ਟਰਸਟ ਨਾ ਟੁੱਟਦੇ ਸਾਡੇ। ਆ ਐਦਾਂ ਟਰਸਟ, ਉਹ ਤੇਰੀ ਇਕੱਠੇ ਹੀ ਤਿੰਨ ਟਰਸਟ ਟੁੱਟ ਗਏ ਆ ਤੇ ਕਿੰਨੇ ਚਾਰ। ਓਏ ਇੱਕ ਟੁੱਟ ਜਾ। ਆ ਦੇਖੀ ਮੇਰੀ ਜ਼ਿੰਦਗੀ ਦਾ ਕਿੱਸਾ ਪਤਾ ਕੀ ਆ? ਮੇਰੀ ਕਿਤਾਬ ਆ ਖੁੱਲੀ। ਪਹਿਲਾਂ ਤਾਂ ਕੋਈ ਕੁੜੀ ਪੜ੍ਹਦੀ ਹੀ ਨਹੀਂ, ਉਹ ਦੂਰੋਂ ਹੀ ਦੇਖ ਕੇ ਦੌੜ ਜਾਂਦੀ ਹੈ, ਕਹਿੰਦੀ ਇਹਨੂੰ ਨਹੀਂ ਪੜ੍ਹਨਾ। ਯਾਰ ਤੁਸੀਂ ਰੁਕ ਜਾਓ ਸੋਹਣਿਓ, ਆ ਖੁੱਲੀ ਕਿਤਾਬ ਆ। ਆਪਾਂ ਕੁੜੀ ਨੂੰ ਕਹੀਦਾ ਖੁੱਲੀ ਕਿਤਾਬ ਆ ਧੀਏ ਪੜ੍ਹ ਲਾ, ਅਗਲੀ ਪੜ੍ਹਦੀ ਨਹੀਂ, ਬਸ ਕਹਿੰਦੀ ਤੂੰ ਆਪਣੇ ਰਾਹ ਮੈਂ ਆਪਣੇ ਰਾਹ। ਜਦੋਂ ਇਹ ਕਿਤਾਬ ਖੋਲਣੀ ਪਹਿਲਾਂ ਹੀ ਦੁੱਖ ਭਰੇ ਸ਼ੇਅਰ ਮੋਹਰੇ, ਤੈਨੂੰ ਪਤਾ ਦੁੱਖ ਭਰੀ ਕਹਾਣੀ ਦੇ ਵਿੱਚ ਕੋਈ ਕੁੜੀ ਐਡ ਨਹੀਂ ਆਉਂਦੀ ਹੁੰਦੀ, ਠੀਕ ਆ। ਆ ਟਰਸਟ ਟੁੱਟਾ, ਠੀਕ ਆ। ਆ ਅਗਲਾ ਪੰਨਾ ਥੋੜਾ ਜਿਹਾ ਫਨੀ ਸੀ, ਇਹ ਵੀ ਅਗਲੀ ਕਹਿੰਦੀ ਤੂੰ ਕੌਣ ਮੈਂ ਕੌਣ, ਠੀਕ ਹੈ, ਇਹ ਠੀਕ ਹੈ। ਤੇ ਆ ਤਾਂ ਤੇਰੇ ਕਿੰਨੇ ਪੇਜ ਸੀਗੇ ਹਨਾ, ਇਕੱਠੇ ਹੀ ਸੀ ਹਨਾ। ਆਹ ਮਤਲਬ ਐਂਡ ਹੀ ਸੋਚ ਲਿਆ ਕਿ ਚਲੋ ਹੁਣ ਰਹੀ ਮੁੱਕੀ, ਘਰ ਦੇ ਹਟਦੇ ਨਹੀਂ, ਵਿਆਹ ਕਰਾ ਲਓ, ਆਹ ਤਾਂ ਪੇਜੇ ਪਾੜ ਗਈ। ਉਹ ਕਹਿੰਦੀ ਢੀਜ, ਜਿਹੜਾ ਨਾ ਬੰਦੇ ਦੇ ਬਹਿਣ ਲੱਗੇ ਕੱਛਾ ਪਾੜਦਾ ਹੁੰਦਾ, ਏਦਾਂ ਆਵਾਜ਼ ਆਈ, ਚਿਰ, ਏਦਾਂ ਆਵਾਜ਼ ਆਈ ਇਹਦੇ ਵਿੱਚੋਂ। ਮੈਂ ਕਿਹਾ ਹੱਦ ਆ ਯਾਰ। ਫੇਰ ਮੈਂ ਕਿਹਾ ਕਹਾਣੀ ਕਲੋਜ਼ ਕਰ ਦੋ, ਇਦੂੰ ਅੱਗੇ ਹੈ ਨਹੀਂ ਕੋਈ ਵੀ ਦੁਨੀਆਦਾਰੀ ਤੇ। ਫੇਰ ਆਪਾਂ ਆਹ ਚੱਕੀ ਕਿਤਾਬ ਤੇ ਇੱਥੇ ਮੱਥਾ ਹੀ ਟੇਕ ਦਿੱਤਾ, ਠੀਕ ਆ। ਜਿੱਦਾਂ ਦੇ ਲੋਕ ਵੈਸੇ ਹਮ ਜੈਸੀ ਦੁਨੀਆ, ਠੀਕ ਹੈ। ਇਹ ਹੈ ਗੱਲ ਮੇਰਾ ਭਰਾ, ਕੋਲੰਬੀਆ ਦੇ ਜੰਗਲਾਂ 'ਚ ਨਹੀਂ ਫਸਣਾ ਅਸੀਂ, ਉਥੋਂ ਨਿਕਲਣਾ ਆ, ਉਥੋਂ ਸਨੇਕ ਹੋਣੀ ਨਿਕਲ ਗਿਆ, ਠੀਕ ਹੈ, ਆਪਾਂ ਵੀ ਨਿਕਲਣਾ। ਜ਼ਿੰਦਗੀ ਤੇਰੀ ਮੈਂ ਸੈੱਟ ਕਰਦਾ, ਤੂੰ ਦੇਖੀ ਤਾਂ ਜਾਈਂ।
ਆਪਣੀ ਤਾਂ ਗੱਲ।
ਨਹੀਂ ਭਾਈ, ਆਵਾ ਗੱਲ ਆ, ਆਵਾ ਚੱਲਦੇ ਆ, ਨੋ ਟਾਈਸ ਓ ਆਈਸ ਤੇਰੀ ਲੱਗੀ ਐ ਮੈਨੂੰ।
ਭਾਈ ਦੇ ਹੱਥ ਦਾ
ਤੇ ਯਾਰ ਏਦਾਂ ਆ ਡਾਊਨ ਨਹੀਂ ਕਰਨੀ ਜ਼ਾਲਮਾ, ਆ ਨਹੀਂ ਡਾਊਨ, ਤੇਰੇ ਲਈ ਮੈਂ, ਤੇਰੇ ਲਈ ਮੈਂ।
ਏਦਾਂ ਕਰਿਆ ਕਰ, ਝੁਕੇਗਾ ਨਹੀਂ ਸਾਲਾ।
ਉਹ ਝੁਕੇਗਾ ਨਹੀਂ ਉਹ ਯਾਰ, ਉਹਨੂੰ ਠਾਲਣਾ ਆ, ਝੁਕਿਆ ਦਾ ਵਿਚਾਰਾ ਪਿਆ। ਆਹੀ ਤੇਰੀ ਜਗਰੂ ਸਮਾਈਲ ਅੰਦਰੋਂ ਕੱਢਣੀ, ਅੰਦਰੋਂ ਅੰਦਰੋਂ ਅੰਦਰੋਂ, ਚਾਹੇ ਤੇਰੀ ਹੈਕ ਦੇ ਉੱਤੇ ਇਦਾਂ ਨਹੀਂ ਕਰਨਾ ਪੈਣਾ, ਜਗਰੂ ਕੱਢੋ ਜਾਨ ਅੰਦਰੋਂ ਕੱਢੋ ਤੁਸੀਂ ਕੁਛ, ਤੁਸੀਂ ਕੱਢੋ, ਤੁਸੀਂ ਤੁਹਾਡਾ ਕੱਢਣਾ ਆ, ਠੀਕ ਹੈ। ਤੇਰਾ ਸਾਲ ਦਾ ਪਿਆਰ ਸੀ, ਇੱਧਰ ਦੇਖ, ਅਸੀਂ ਅਗਲੀ ਪਿੱਛੇ ਕੱਪੜੇ ਪੜਵਾ ਕੇ ਬੈਠੇ ਸੀ, 8 ਸਾਲ ਦਾ ਸੀ। ਉਹ ਕਹਿੰਦੀ ਤੂੰ ਕੌਣ ਆ ਓਏ? ਮੈਂ ਕਿਹਾ ਯਾਰ ਤੇਰੇ ਪਿੱਛੇ ਮੈਂ ਬੁੜੇ ਨਹੀਂ ਮੇਰੇ ਤੇਰੇ ਪਿੱਛੇ, ਮੈਂ ਕਿਹਾ ਮੈਂ ਆਪਣੇ ਤੇਰੀ ਗੱਲ, ਮੈਂ ਕਿਹਾ ਤੇਰੇ ਪਿੱਛੇ ਮੈਂ ਆਪਣੇ ਬੁੜੇ ਨਾਲ ਲੜ ਗਿਆ, ਤੂੰ ਯਾਰ ਆਹ ਹਾਲਾਤਾਂ ਨਾਲ ਨਹੀਂ ਲੜਦਾ।
ਬ੍ਰੇਕ ਤੋਂ ਬਾਅਦ ਕਰਦੇ ਆ। ਉਹ ਪੋਡਕਾਸਟ ਵੀ ਉਹਨੂੰ ਪੁੱਛਣਾ ਕਹੋ।
ਹਾਂਜੀ, ਟੱਟੀ ਕਰਦੇ, ਟੱਟੀ ਕਰ। ਬਹਿ ਜਾ ਭਾਜੀ, ਬਹਿ ਜਾ। ਗੋਪੀ ਭਾਜੀ ਮੋਢੇ ਤੇ ਚੜ, ਚੜਦਾ ਸਹੀ, ਚੜਦਾ ਸਹੀ।
ਚੜ ਆ ਕੋਈ ਉਹ ਮੈਨੂੰ ਚੱਕ ਲਾ, ਉਹ ਤੂੰ ਲਿਆ
ਚੜ
ਮੋਢਿਆਂ ਤੇ ਮੇਰਿਆਂ
ਲਿਆ।
ਭਾਜੀ ਮੋਢਿਆਂ ਤੇ ਚੜ ਜਾ, ਚੜ ਜਾ, ਚੜ ਜਾ।
ਦੇ ਜਾਣਾ ਤੂੰ ਕਿ ਹੋਰ ਦਿਆਂ ਦੇ ਨਹੀਂ। ਇਹ ਰਜਨੀਕਾਂਤ ਵੀ ਸੂ, ਪਰੇ ਹੋ ਜਾ ਓਏ।
ਇਹ ਗੋਪੀ ਦੇ ਮੋਢੇ ਆ। ਉਹ ਤੂੰ ਪਰੇ ਹੋ ਜਾ ਓਏ।
ਉਹ ਤੂੰ ਭੈਣ ਚੋ।
ਨਹੀਂ ਡੇਦਾ
ਉਹ ਮੈਂ ਕਿਹਾ ਭਾਜੀ ਵੇ ਜੋ
ਕੱਲ ਤੇਰੇ ਕਿਹੜਾ ਸੱਟ ਲੱਗਣੀ ਜਾਨ।
ਇਹ ਓਏ
ਸੰਜੀਵਨੀ ਬੂਟੀ ਚੱਕ ਲਈ ਬੰਦੇ ਨੇ ਕਹਿੰਦੇ।
ਇਹ ਕੀ ਚੱਕਰ ਆ, ਬੈਠਾ ਨਾ ਉਹ ਮੇਰਾ ਮੂੰਹ ਨਾ ਫੜ, ਉਹ ਤੂੰ ਡਰਨਾ, ਉਹ ਤੂੰ ਡਰਨਾ, ਡਰ ਨਹੀਂ, ਡਰਨਾ ਨਹੀਂ, ਖੜੇ ਹੋ ਜਾ।
ਓ ਡਰ ਗਿਆ, ਉਹ ਗੋਪੀ ਸੈੱਟ ਨਾ ਨਹੀਂ, ਉਹ ਗੋਪੀ, ਉਹ ਗੋਪੀ ਸੈੱਟ ਨਾ ਨਹੀਂ, ਉਹ ਗੋਪੀ, ਗੋਪੀ, ਉਹ ਤਿਲਕ ਗਿਆ, ਉਹ ਗੋਪੀ, ਉਹ ਗੋਪੀ, ਉਹ ਤਿਲਕ ਗਿਆ, ਓਏ ਓਏ ਓਏ, ਉਹ
ਓਏ ਓ ਹਟ ਜਾ ਓਏ ਓਏ
ਪਿੱਛੇ ਕਿੱਥੇ ਹੋ ਜਾ, ਪਿੱਛੇ ਹੋ ਜਾ।
ਡਿੱਗਾ, ਉਹਦਾ ਮੂੰਹ ਦੇ, ਉਹਦਾ ਮੂੰਹ ਦੇ, ਉਹ ਨਾ ਭਾਜੀ ਸਿੱਟੀ ਨਾ, ਓਏ ਭਾਜੀ, ਓਏ ਇਹ ਦੋ,
ਇੱਕ ਪੂਰਾ ਸੈੱਟ ਲਾਉਣਾ ਸਿਆ ਦਾ। 6 ਕਰਨੇ ਪੂਰੇ।
ਥੱਲੇ ਪਾਦਾ ਨਿਕਲਦਾ ਦੇਖੀ।
ਛੇ,
ਤਿੰਨ,
ਤਿੰਨ, ਥੱਲੇ ਨੂੰ ਆ ਪੂਰਾ,
ਓਏ ਹੈਲ ਨਾ, ਕਿੰਨੇ ਹੋਏ?
ਇਹ ਤਿੰਨ, ਇਹ
ਤਿੰਨ, ਤਿੰਨ ਰਹਿ ਗਏ।
ਅੱਠ, ਇਹ 3.5, 3.5, ਸਾਢੇ ਅੱਧਾ ਲਾਇਆ।
ਚਾਰ, ਪੰਜ, ਪੰਜ, ਇਹ
ਪੰਜ,
ਉਧਰ ਨਹੀਂ ਜਾਇਆ, ਉਧਰ ਨਹੀਂ ਜਾਇਆ, ਮਾੜਾ।
ਉਹ ਪਤੰਗ ਕਿਹਦਾ ਲਿਆ ਲੁੱਟ ਕੇ? ਬਹੁਤ ਤੇਰਾ। ਓ ਓਏ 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 ਗੋਪੀ, ਓਏ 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 ਗੋਪੀ, ਆ ਜਾ, ਭੱਜ ਗਿਆ ਗੋਪੀ, ਗੋਪੀ ਭੱਜ ਗਈ ਫੇਰ। ਉਹਦਾ ਮੂੰਹ ਦੇਖ, ਉਹਦਾ ਉਹ ਮੂੰਹ ਦੇ, ਓਏ ਓ ਓ, ਤੂੰ ਤਾਂ ਏਦਾਂ ਮੂੰਹ ਕੀਤਾ ਜਿੱਦਾਂ ਚੰਡੋਲ ਤੇ ਬੈਠਾ ਹੁੰਦਾ ਹੈ, ਤੂੰ ਤਾਂ ਏਦਾਂ ਮੂੰਹ ਕੀਤਾ ਟੂਲ ਤੇ। ਹਾਂ ਦੀਪ,
ਗਰਮੀ ਆ ਗਈ, ਚਲੋ ਲਾ, ਗਰਮੀ ਆ ਗਈ।
ਓਕੇ okay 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 okay.
ਓਏ ਪਰੇ
ਉਧਰ ਉਧਰ ਛੱਡ ਦੇ।
ਇਹ ਲਾਲ ਕਿੱਦਾਂ ਹੋ ਗਿਆ?
ਓਏ ਓਏ, ਤੂੰ ਤਾਂ ਏਦਾਂ ਏਦਾਂ ਚੱਕਰ ਤੈਨੂੰ ਆਉਣ ਲੱਗ ਪਿਆ ਜਿੱਦਾਂ ਚੰਡੋਲ ਤੇ ਬੈਠਾ ਹੁੰਦਾ ਹੈ। ਹੈ ਭਾਜੀ।
ਉਹ ਵਾਹਿਗੁਰੂ, ਠੀਕ ਹੈ, ਚੱਕਰ ਤਾਂ ਨਹੀਂ ਆਉਂਦੇ?
ਓ ਯਾਰ ਚੱਕਿਆ ਉਹਨੂੰ ਆ, ਉਹਨੇ ਮੈਨੂੰ ਆ, ਮੈਂ ਚੱਕਿਆ।
ਇਹਦਾ ਦੇਖਦਾ ਪਟਾਕਾ।
ਉਹ ਪਾਣੀ ਪਾਣੀ ਵਜੋ। ਤੁਸੀਂ ਜੂਸ ਆ?
ਉਹਨਾਂ ਦਾ
ਨਹੀਂ ਸੌਰੀ, ਮੈਂ ਜੂਸ ਨਹੀਂ ਪੀਂਦਾ
ਇਹਨੇ ਪੀ ਲਾ, ਉਹ ਪੀ ਲਾ ਵੀ ਜਾ ਕੇ ਭਰਾ।
ਇਹ ਸੱਚਾ ਸਵੀਤਰਾ ਆ ਪੂਰਾ।
ਓਏ ਮਨੀ, ਉਧਰ ਉਹ ਪੀ ਲਾ ਵੀ ਜਾ ਕੇ ਮੇਰਾ ਭਰਾ, ਉਹ ਨਹੀਂ ਪੀਣਾ ਤਾਂ।
ਪਹਾੜਾਂ ਚੋਂ ਆਇਆ ਗੋਪੀ ਉਹ।
ਯਾਰ। ਆ ਇੱਧਰ ਇੱਧਰ ਦੇ।
ਬਾਕਸਰ ਆ ਗਿਆ, ਬਾਕਸਰ।
ਓ ਓ ਓ ਓ ਸਾਲਿਆ, ਹਟ ਜਾ, ਹਟ ਜਾ, ਹਟ ਜਾ।
ਤੇਰੀ ਉਮਰ ਨਿਆਣੀ ਮਨੀ ਹੱਡ ਮੁੰਡਾ ਮਾੜਾ ਆ, ਅਸੀਂ ਵੀ ਨਾ ਕਰੀਏ ਸ਼ਿਕਾਰ ਬੱਲੀਆ।
ਗੋਪੀ ਨਾ ਪੰਗਾ ਲਿਆ, ਤੈਨੂੰ ਪਤਾ ਆ ਉਹਦਾ। ਉਹ ਹਟ ਜਾ, ਹਟ ਜਾ।
ਮੈਂ ਆਵਾਂ ਵਿੱਚ ਮੇਰਾ
ਉਹਦਾ ਜ਼ੋਰ ਲੱਗਾ। ਉਹ ਤੇਰੀ ਉਮਰ ਨਿਆਣੀ, ਰਾਤੀ ਘੇ ਖਾਦਾ।
ਰਾਤੀ ਕੀ ਜ਼ਿਆਦਾ ਸਾਗ ਚ
ਹਾਈ ਮੰਮੀ, ਉਹ ਫੋੜਾ ਐ ਦੰਦੀ ਐ ਦੰਦੀ ਐ ਦੰਦੀ ਦੰਦੀ ਐ ਦੰਦੀ ਵੜ ਦਿੰਦਾ ਹੁੰਦਾ।
ਆ ਲੜ ਪਏ।
ਭਾਜੀ ਗੁੱਸੇ ਚ ਨਾ ਦੇਖ, ਮੈਂ ਦੰਦੀ ਵੜ ਦਿੰਦਾ ਹੁੰਦਾ। ਉਹ ਮਨੀ ਨਹੀਂ, ਕੋਈ ਕੱਪੜੇ ਨਵੇਂ ਕੀ ਆ ਸਾਲਾ ਜਨਾਨੀਆਂ ਨਾਲ ਭੈੜਾ।
ਅੱਧੀ ਜਨਾਨੀ ਅੱਧਾ ਬੰਦਾ।
ਜੋ ਗੱਲ ਸੱਚ ਆ, ਸੱਚ ਹੈ।
ਓਏ ਯਾਰ, ਸਾਈਡ ਤੇ ਹੋ ਬਾਬਾ, ਭੈਣ ਚੋ। ਪੱਦ ਜੇ ਦਾ ਮੁਸ਼ਕ ਆਉਂਦਾ ਤੇ ਤੂੰ ਪਰੇ ਰਹਿ।
ਓਏ ਮੇਰੀ ਗੱਲ ਸੁਣ। ਹੈ ਬਾਬਾ। ਬਾਬਾ।
ਓਏ ਯਾਰ ਬੁੱਗਾ ਭੈਣ ਚੋ, ਬੁੱਗਾ ਹੈ ਭੈਣ ਚੋ, ਮੈਂ
ਉਹ ਤੇਰਾ ਬੰਦਾ ਆ ਜਿਹੜਾ ਉਹਨੂੰ ਤੂੰ ਬੁੱਗਾ ਕਹਿੰਦਾ।
ਬੁੱਗਾ ਤਾਂ ਕਰੇ ਤੇਰੀ।
50 ਜਨਾਨੀਆਂ ਵਰਗੇ ਤੁਸੀਂ ਨਾਂ ਰੱਖੇ, ਪੱਪੀ, ਚੁੰਮੀ, ਮਿੱਠੀ, ਕਿੱਸੀ, ਪਾਰੀ, ਬੁੱਗਾ ਸ਼ੁੱਗਾ।
ਉਹ ਦੇਖ, ਉਹ ਦੇਖ ਗੋਪੀ।
ਉਹ ਹਟ ਜਾ ਯਾਰ ਬਾਬਾ।
ਗੋਪੀ ਓਏ, ਉਹ ਗੋਪੀ।
Why do this?
Gopi, ਗੱਲ ਤਾਂ ਸੁਣ ਮੇਰੀ। ਗੋਪੀ ਓਏ, ਇਹਦੇ ਲੱਛਣ ਸਹੀ ਨਹੀਂ ਲੱਗਦੇ।
ਮੈਨੂੰ ਮੇਰੀ ਘਰ ਵਾਲੀ ਫੜ ਸਕਦੀ, do you not touch me my ਏਦਾਂ ਓਏ।
ਉਹ ਕਹਿੰਦਾ ਪਹਿਲਾਂ ਇੱਕ ਵਾਰੀ ਮੇਰੇ ਨਾਲ।
ਸੰਗੀ ਸੁੱਕੀ ਘੱਟ ਹੋ ਜਾਂਦੇ, ਮੈਂ ਪਚਾ ਕੇ ਉਹ ਮਾਰਨਾ। ਇਹ ਟੱਟੀ ਨਿਕਲ ਗਈ। ਚੱਲ ਫੇ ਛੱਡ ਫੇ। ਆ ਤੇਰੇ ਆ ਗੋਗੀਆਂ ਤੋਂ ਸੂਤ ਆਉਂਦੇ ਜਾਂ 5-10 ਹਜ਼ਾਰ ਮੰਗਾਉਂਦੇ ਆ, ਨਾਲੇ ਗਾਲਾਂ ਖਾਂਦੇ ਆ, ਨਾਲੇ ਪੈਸੇ ਪਾਉਂਦੇ ਆ। ਪਰੇ ਹੋਇਆ ਬਾਬਾ, ਮੈਂ ਚੱਕ ਕੇ ਉਹ ਮਾਰਨਾ, ਸ਼ਕਤੀਆਂ ਦਿਖਾ ਦੇਣੀਆਂ ਮੈਂ ਆਪਣੀਆਂ ਅੰਦਰਲੀਆਂ। ਮੈਂ ਸ਼ਕਤੀਮਾਨ ਨਾਲ ਰਹਿੰਦਾ ਰਿਹਾ ਸ਼ੁਰੂ ਤੋਂ ਹੀ।
ਸ਼ਕਤੀਮਾਨ।
ਤੇਰੀ ਭੂਆ ਦਾ ਮੁੰਡਾ ਸੀ ਸ਼ਕਤੀਮਾਨ, ਸ਼ਕਤੀਮਾਨ।
ਮੇਰੀ ਗੱਲ ਸੁਣ, ਐ ਓਏ।
ਹੈ ਏਦਾਂ ਦਾ ਸਲਿਮ ਫਿੱਟ ਹੈ, ਹੈ ਸਰੀਰ ਕਿਸੇ ਦਾ ਦੇਖ।
ਗੋਪੀ।
ਉਹ ਹਾਏ, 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 ਹਾਏ ਕਰਦਾ ਨਾ, ਤੇਰੇ ਚ ਗੁਣ ਕਿਹੜੇ ਆ? ਮੇਲ ਆ ਕਿ ਸ਼ੀਮੇਲ ਆ ਕਿ ਫੀਮੇਲ ਆ? ਤੇ ਇਹ ਹੈਗਾ
ਇਹ ਚ ਸ਼ੀਮੇਲ ਆ ਇਹ ਚ।
ਬਾਬਾ ਹਟ ਜਾ, ਜਨਾਨੀਆਂ ਵਾਂਗੂ ਨਾ ਕਰੇਗਾ, ਮਰਦਾਂ ਵਾਲੀ ਤੇਰੇ। ਗੱਲ ਸੁਣ, ਆਜ਼ਾਦੀ ਕੱਲੀ ਖਾਈ ਜਾਂਦੀ, ਉਹ ਮਾਸੂਮੀਅਤ ਚਿਹਰੇ ਵਿੱਚ, ਉਹਨਾਂ ਬਾਰੇ ਵੀ ਇੱਕ ਅੱਧਾ ਬੰਦਾ ਪੁੱਛ ਹੀ ਲਵੇ, ਭਾਜੀ ਥੋੜਾ ਜਿਹਾ ਭੁਜੀਆ ਹੀ ਲੈ ਲਓ। ਜੇ ਮੰਨ ਲਓ ਮਿਸਤਰੀ ਲਾਇਆ, ਇਹ ਥੋੜੀ ਕਿ ਤੁਸੀਂ ਉਹਨਾਂ ਮੂਹਰੇ ਦਿਖਾ ਦਿਖਾ ਚੀਜ਼ਾਂ ਖਾਵੋ। ਤੁਹਾਡੇ ਨਾਲ ਤਾਂ ਰਾਹ ਜਾਂਦੇ ਰਾਹੀ ਨੂੰ ਹੀ ਬੰਦਾ ਕੋਈ ਪੁੱਛ ਲੈਂਦਾ, "ਆਜੋ ਭਾਜੀ ਚਾਹ ਪਾਣੀ ਪੀ ਲਓ।" ਆਹ ਤਾਂ ਕੋਈ ਘਰ ਬੁਲਾ ਕੇ ਬੇਇੱਜ਼ਤੀ ਕਰਨ ਵਾਲੀ ਗੱਲ ਆ। ਭੁਜੀਆ ਹੀ ਆ ਇੱਕ ਸਾਲਾ 20 ਦਾ ਪੈਕਟ ਦੀ ਕੱਲੀ ਖਾਈ ਜਾਂਦੀ ਆ।
ਵਿੱਚ ਪਾ ਕੇ ਰੱਖ ਦਿੱਤੇ ਤੇ ਉਹਨੇ।
ਨਹੀਂ, ਉਹਦਾ ਡੱਬਾ ਬੰਦ ਆ, ਜਦ ਹੀ ਮੈਂ ਦੇਖਿਆ ਉਹਨੂੰ ਕਰਦੀ ਸੀ, ਜਿੰਨੇ ਤੱਕ ਹੱਥ ਇੰਨਾ ਪਿਆ ਨੀ ਗੁੱਛੇ ਨੂੰ, ਓਨੇ ਤੱਕ ਤੂੰ ਵੀ ਨਹੀਂ ਸਾਹ ਲੈਂਦੀ। ਉਹਨਾਂ ਨੂੰ ਪੁੱਛ ਲਾ, ਵਿਚਾਰੇ ਸੁੱਕੀ ਚਾਹ ਪੀ ਜਾਂਦੇ ਆ। ਵੀ ਮੈਨੂੰ ਨਹੀਂ, ਉਹਨਾਂ ਨੂੰ ਪੁੱਛ, ਅਗਲੇ ਕੀ ਕਹਿੰਦੇ ਹੋਗੇ, ਗੋਪੀ ਦੀ ਭੈਣ ਇੰਨੀ ਭੁੱਖੀ ਆ, ਕੋਲ ਖੜੀ ਨੇ ਨਾਂ ਨਹੀਂ ਲਿਆ। ਸੰਗ ਕਰ, ਉਹਨਾਂ ਦੀਆਂ ਸ਼ਕਲਾਂ ਹੀ ਦੇਖ ਲੈ ਵਿਚਾਰਿਆਂ ਦੀਆਂ। ਦੇ ਯਾਰ ਮਾਰੀ ਭੁਜੀਆ ਸਾਰਿਆਂ ਨੂੰ ਯਾਰ। ਲੈ ਲਓ ਯਾਰ ਭਾਈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਥੋੜਾ ਪਾ ਦੇਖਿਆ, ਉਹਨਾਂ ਦਾ ਦਿਲ ਕਰਦਾ ਸੀ, ਦਿਲ ਦੀਆਂ ਰੱਬ ਸੁਣ ਲੈਂਦਾ ਨੇੜੇ ਕਿਤੇ। ਹੋਰ ਕੋਈ ਮੰਗ ਲੈ ਭਾਈ, ਤੂੰ ਜਨਾਨੀ ਜਨੂਨੀ ਮੰਗ ਲੈਂਦਾ, ਤੇਰੀ ਰੱਬ ਸ਼ਾਇਦ ਸੁਣ ਹੀ ਲੈਂਦਾ। ਹਾਂ, ਮੰਗਿਆ ਤਾਂ ਭੁਜੀਆ ਇੱਧਰ ਇਹਨੇ ਵਿਆਹ ਕਰਾ ਕੇ ਕੀ।
ਜਨਾਨੀਆਂ ਤਾਂ ਮੈਂ ਤਾਂ ਜੇਬੀ 'ਚ ਪਾ ਕੇ ਬੈਠੀ ਆ।
ਨਹੀਂ।
ਹਨਾ?
ਸ਼ੀਸ਼ੀ ਭਾਜੀ ਹੁਣਾਂ ਤੇ ਲੱਗਾ ਆ ਉਦਾਂ ਹੀ ਫੇਰ।
ਭਾਜੀ ਮੇਰੀ ਗੱਲ ਸੁਣ ਲਾ।
ਮੁੰਡੇ ਦੇ ਨਾਲ ਕੰਮ ਕਰਦਾ ਇਹ।
ਉਹ ਸਤੀਸ਼ ਭਾਈ ਦਾ ਸਰਦਾ, ਤੁਹਾਡਾ ਸਰਨਾ ਨਹੀਂ। ਮੈਂ ਤੁਹਾਨੂੰ ਦੱਸ ਦਿੱਤਾ, ਵਿਆਹ ਵੀ ਕਰਾ ਲਓ।
ਉਹ ਸਤੀਸ਼ ਦੇ ਮੁੰਡੇ।
ਉਹ
ਸਤੀਸ਼ ਦੇ।
ਉਹ ਸਤੀਸ਼ ਦੇ ਨਹੀਂ, ਸਤੀਸ਼ ਭਾਜੀ।
ਸਤੀਸ਼ ਭਾਈ ਦੇ ਮੁੰਡੇ, ਤੇਰੀ ਗੱਲ ਕਰਦੇ ਆ।
ਮੇਰੀ ਗੱਲ ਸੁਣ, ਉਹਦਾ ਕਿਤੇ ਕਰਾ ਦੇ, ਉਹਦਾ ਕਿਤੇ ਹੀਲਾ ਵਸੀਲਾ ਵਿਚਾਰੇ ਦਾ। ਉਹਦਾ ਚਾਹ ਦਾ ਕੱਪ ਜਿਹਨੇ ਫੜਿਆ।
ਵਿਆਹ ਚ ਸਹੀ ਗੱਲ ਆ, ਮਾਰਚ ਚ ਇਹਦਾ ਕਰ ਦੇਣਾ।
ਕੁੜੀ ਉਹਨੂੰ ਚਾਹੀਦੀ ਸੁਸ਼ੀਲ, ਆਪਣੇ ਵਰਗੀ ਨਾ ਲੱਭਦੇ ਈ। ਮੇਰੀ ਗੱਲ ਸੁਣ ਲਾ, ਆਪਣੇ ਵਰਗੀ ਨਾ ਲੱਭਦੇ ਈ। ਭਰਾ ਮੇਰੇ, ਉਹ ਮੁੰਡਾ ਵੀ ਦੇਖੀ ਉਧਰ, ਠੀਕ ਆ?
ਸੋਹਣਾ ਸੁਨੱਖਾ ਮੁੰਡਾ ਆ।
ਹਾਂ, ਕੁੜੀ ਸੁਨੱਖੀ ਚਾਹੀਦੀ ਆ, ਨਹੀਂ ਤਾਂ ਸਤੀਸ਼ ਭਾਈ ਕੋ ਗੱਲ ਪਹੁੰਚ ਜਾਣੀ ਆ।
ਦੂਜਾ ਕਰਾਉਣ ਨੂੰ ਫਿਰਦਾ ਨਾਲ ਇਹ ਦੂਜਾ, ਇਹਦਾ ਦੂਜਾ ਕਰਨਾ।
ਕਿਉਂ ਉਹਦਾ ਘਰ ਪੱਟਣ ਤੇ ਹੋਏ ਹੋ ਆ?
ਉਹ ਆਪਣੀ ਘਰ
ਜੇ ਉਹਦਾ ਫਸਿਆ ਹੈ, ਤੁਸੀਂ ਉਹ ਬਸਿਆ ਤੋੜ ਦੇਣਾ। ਜੇ ਹਿਸਾਬ ਨਾਲ ਤੁਹਾਡੇ ਲੱਛਣ
ਪੈਕ ਕਰ ਲਾ, ਪੂਰਾ ਪੂਰਾ ਪੈਕਿੰਗ ਕਰ ਲਾ, ਕਿਤੇ ਦੁਬਾਰਾ ਅਗਲੇ ਮੰਗ ਨਾ ਲੈਣ। ਸ਼ਰਮ ਕਰ ਕੋਈ ਸ਼ਰਮ। ਮੈਂ ਕਿਹਾ ਦੁਨੀਆ ਦੇ ਹੱਦਾਂ ਹੀ ਤੋੜ ਦਿੱਤੀਆਂ। ਉਹ ਢੱਕਣ ਲਾਤਾ ਉਹਨੂੰ, ਹੋਰ ਦੇ ਦੇ ਭੋਰਾ ਭਾਈ ਦੀ ਹਲੇ ਚਾਹ ਨਹੀਂ।
ਖਾ ਲਵੋ।
ਉਹ ਕਹਿੰਦਾ ਥੋੜਾ ਥੋੜਾ ਚਸਕੀ ਨਾ ਪੀਂਦੇ ਆ, ਤੂੰ ਭੁਜੀਆ ਪਹਿਲੇ ਲਾਤਾ, ਬੰਦ ਕਰਤਾ।
ਓਏ ਕੁੱਤੇ ਦੇ ਹੱਡਾ, ਕੋਈ ਕੰਮ ਕਰ ਲਾ, ਧਾਰਾਂ
ਅੱਗੋਂ ਮਣੀ ਰੱਖ ਗਿਆ ਮੈਂ ਤਾਂ ਦੇ ਕੇ। ਉਹ ਭਰਾਵਾ ਛੱਡਿਆ
ਤੈਂ ਪੀੜੀ ਚਾਹ?
ਚੋਣੀਆਂ ਆ।
ਮੈਨੂੰ ਘਰੇ।
ਵਾਹ, ਠੀਕ ਹੈ।
ਉਹ ਮੈਂ ਤਾਂ ਪਹਿਲਾਂ ਪੁੱਛਿਆ, ਕਹਿੰਦੇ ਨਹੀਂ ਪੀਣੀ।
ਇਹ ਪਲੌੜੀ ਵੀ ਨਹੀਂ ਪੀੜੀ ਦਾ ਕੀ ਮਤਲਬ ਆ?
ਲੈ,
ਬਸ ਠੀਕ ਹੈ, ਇੰਨਾ ਕੀ ਹੁੰਦਾ ਆ। ਜਿੰਨੇ ਕਿਹੜੇ ਆ ਮਾਰ ਗਿਆ, ਇੰਨੇ ਜਨ ਨੂੰ ਰਾਹ ਨੀਵੇਂ ਹੋ ਜਾਂਦੇ ਆ। ਹੁਣ ਚਾਹ ਚੂ ਵਾਲਾ ਨਾ ਭੁੱਲ ਜਾਏਗੀ, ਤੈਨੂੰ ਚਾਹ ਮਿਲ ਜੂਗੀ।
ਉਹਦਾ ਵਿਚਾਰਾ ਕਦੋਂ ਆਇਆ ਨਿੱਕਾ?
ਇਹ ਅੱਗੇ ਵੀ ਆ ਕਈ ਵਾਰੀ ਆ ਚੁੱਕਾ। BMW ਚ ਘਰ ਨੂੰ ਭੇਜਣਾ ਬੁਲਟ ਜਿਹਾ ਰੱਖ ਕੇ ਤੁਹਾਡਾ।
ਬਸ ਕਰ ਤੂੰ।